ਦੇਖੋ ਜੀ, ਹਰੇਕ ਸਾਲ ਧੰਨ ਧੰਨ ਬਾਬਾ ਜਾਨਕੀ ਦਾਸ ਦੀ ਯਾਦ ਵਿੱਚ ਅਸੀਂ ਕਬੱਡੀ ਖੇਡ ਮੇਲਾ ਕਰਾਉਂਦੇ, ਕੁਸ਼ਤੀਆਂ ਵੀ ਕਰਾਉਂਦੇ ਆ। ਸੋ ਇਸ ਵਾਰ ਛੱਬੀਵਾਂ ਕਬੱਡੀ ਕੱਪ ਪਿੰਡ ਬੱਲੋ ਮਾਜਰੇ ਬੜੀ ਧੂਮ-ਧਾਮ ਨਾਲ ਕਰਾਇਆ ਜਾ ਰਿਹਾ ਹੈ। ਚੌਦਾਂ ਫਰਵਰੀ ਦੋ ਹਜ਼ਾਰ ਛੱਬੀ ਨੂੰ ਇਸ ਨਗਰ ਦੇ ਵਿੱਚ ਖੇਡ ਮੇਲਾ ਕਰਾਇਆ ਜਾ ਰਿਹਾ ਹੈ। ਸੋ ਮੇਰੀ ਸਾਰੇ ਦੇਸ਼ ਵਿਦੇਸ਼ ਵਿੱਚ ਬੈਠੇ ਸੰਗਤਾਂ ਨੂੰ ਤੇ ਜਿਹੜੇ ਕਬੱਡੀ ਨੂੰ ਪਿਆਰ ਕਰਨ ਵਾਲੇ ਸਾਰਿਆਂ ਨੂੰ ਹੱਥ ਜੋੜ ਕੇ ਹੀ ਅਪੀਲ ਆ ਵੀ ਚੌਦਾਂ ਫਰਵਰੀ ਨੂੰ ਦਿਨ ਸਵੇਰੇ ਨੌਂ ਵਜੇ ਤੋਂ ਲੈ ਕੇ ਸ਼ਾਮ ਪੰਜ ਵਜੇ ਤੱਕ ਕਬੱਡੀ ਦਾ ਆਨੰਦ ਮਾਣੋ ਤੇ ਸ਼ਾਮ ਨੂੰ ਬੱਬੂ ਮਾਨ ਜੀ ਦਾ ਖੁੱਲਾ ਅਖਾੜਾ ਲੱਗੂਗਾ। ਜਿਹੜੇ ਵੀ ਮੇਰੇ ਵੀਰ ਬੱਬੂ ਨੂੰ ਪਿਆਰ ਕਰਦੇ, ਉਹ ਆਣ ਕੇ ਸਾਰੇ ਖੇਡ ਦਾ ਆਨੰਦ ਮਾਣੋ ਤੇ ਬੱਬੂ ਨੂੰ ਦੇਖੋ ਤੇ ਖੁਸ਼ੀਆਂ ਦੇ ਮਨ ਚੋਂ ਪੂਰੇ ਕਰੋ।
ਧੰਨ ਧੰਨ ਬਾਬਾ ਜਾਨਕੀ ਦਾਸ ਦੀ ਖੇਡ ਖੇ- ਬਾਬਾ ਖੇਡ ਕਬੱਡੀ ਕੱਪ ਕਰਾਇਆ ਜਾ ਰਿਹਾ। ਉਹਦੇ ਮੁੱਖ ਪ੍ਰਬੰਧਕ ਸਾਡੇ ਪ੍ਰਧਾਨ, ਸਾਡੇ ਵੱਡੇ ਵੀਰ ਸੁਖਵਿੰਦਰ ਸਿੰਘ ਛਿੰਦੀ ਬੱਲੋ ਮਾਜਰਾ ਅਤੇ ਜ- ਜੱਸੀ ਬੱਲੋ ਮਾਜਰਾ, ਉਹਨਾਂ ਦੀ ਪੂਰੀ ਟੀਮ ਬਾਬਾ ਜਾਨਕੀ ਦਾਸ ਦੇ ਕਬੱਡੀ ਕੱਪ ਕਰਾਇਆ ਜਾ ਰਿਹਾ, ਜਿਹਦੇ ਚੌਦਾਂ ਫਰਵਰੀ ਨੂੰ ਸ- ਬੱਬੂ ਮਾਨ ਅਤੇ ਪੰਜਾਬ ਦੇ ਉੱਚ ਉ- ਕਬੱਡੀ ਦੀਆਂ ਅ, ਕਬੱਡੀ ਕੱਪ ਦੀਆਂ ਟੀਮਾਂ ਇੱਥੇ ਪਹੁੰਚ ਰਹੀਆਂ। ਸਾਰਿਆਂ ਨੂੰ ਬੇਨਤੀ ਹੈ ਤੇ ਉੱਥੇ ਆਣ ਕੇ ਪਹੁੰਚੋ ਤੇ ਹੌਸਲਾ ਵਧਾਈ ਕਰੋ ਤੇ ਬਾਬਾ ਜਾਨਕੀ ਦਾਸ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।